ਹੁਸ਼ਿਆਰਪੁਰ ਦੇ ਜੋ ਬੱਸ ਹਾਦਸਾ ਅੱਜ ਸਵੇਰੇ ਸੁਣਨੇ ਵਿੱਚ ਆਇਆ ਵਾ, ਮੇਰੀ ਮੇਰੇ ਭਰਾ ਰਕੇਸ਼ ਸ਼ਰਮਾ ਜੀ ਦੇ ਨਾਲ ਦਿਲੋਂ ਬਹੁਤ ਹੀ ਸਦਭਾਵਨਾ ਆ। ਉਹਨਾਂ ਦੇ ਪਰਿਵਾਰ ਦੇ ਲਈ ਮੇਰੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਕਿ ਕੋਈ ਗੱਲ ਕੀਤੀ ਜਾ ਸਕੇ ਕਿਸੇ ਵੀ ਤਰ੍ਹਾਂ ਦੀ। ਇੱਕ ਪਰਿਵਾਰ ਦੇ ਚਾਰ ਮੈਂਬਰਾਂ ਦਾ ਚਲੇ ਜਾਣਾ ਬਹੁਤ ਵੱਡੀ ਗੱਲ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਰਕੇਸ਼ ਸ਼ਰਮਾ ਜੀ ਦੇ ਨਾਲ ਖੜ੍ਹਾ ਔਰ ਸਾਡੇ ਕੋਲੋਂ ਜੋ ਵੀ ਹੋ ਸਕਿਆ ਉਹਨਾਂ ਪਰਿਵਾਰਾਂ ਲਈ ਆਪਾਂ ਮੋਢੇ ਨਾਲ ਮੋਢਾ ਲੋ- ਜੋੜ ਕੇ ਖੜ੍ਹੇ ਹਾਂ, ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਜਿਹੜੇ ਆ ਉਹ ਇਸ ਬੱਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਆ ਜਾਂ ਦੁਨੀਆ ਨੂੰ ਅਲਵਿਦਾ ਕਹਿ ਗਏ। ਮੈਂ ਉਹਨਾਂ ਦੀਆਂ ਦਿਵੰਗਤ ਆਤਮਾਵਾਂ ਲਈ, ਉਹਨਾਂ ਦੀ ਸ਼ਾਂਤੀ ਲਈ ਵੀ ਰੱਬ ਅੱਗੇ ਦੁਆ ਕਰਦਾ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਔਰ ਮੇਰੇ ਕੋਲ ਨਹੀਂ ਬੋਲਿਆ ਜਾ ਰਿਹਾ, ਲਫ਼ਜ਼ ਨਹੀਂ ਹੈਗੇ ਮੇਰੇ ਕੋਲ। ਮੈਂ ਫਿਰ ਇੱਕ ਵਾਰੀ ਕਹਾਂਗਾ ਕਿ ਰਕੇਸ਼ ਸ਼ਰਮਾ ਜੀ ਦੇ ਨਾਲ ਮੈਂ ਦਿਲੋਂ ਹੈਗਾ ਔਰ ਹਰ ਵੇਲੇ ਉਹਨਾਂ ਦੇ ਨਾਲ ਖੜ੍ਹਾ। ਇਸ ਦੁੱਖ ਦੀ ਘੜੀ 'ਚ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹਾਂ।